ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ chilli ginger garlic paste. Chilli ginger garlic paste ਬਣਾਉਣ ਵਾਸਤੇ ਆਪਾਂ ਇੱਥੇ ਲਈਆਂ ਨੇ ਪੱਚੀ ਗ੍ਰਾਮ ਹਰੀਆਂ ਮਿਰਚਾਂ, ਪੰਜਾਹ ਗ੍ਰਾਮ ਅਦਰਕ ਲਿਆ ਤੇ ਸੌ ਗ੍ਰਾਮ ਆਪਾਂ ਲਸਣ ਲਿਆ। ਹਰੀਆਂ ਮਿਰਚਾਂ ਤੇ ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀਗਾ। ਅਦਰਕ ਆਪਾਂ ਬਾਅਦ ਦੇ ਵਿੱਚ ਕੱਟਿਆ ਤੇ ਲਸਣ ਨੂੰ ਆਪਾਂ ਛਿੱਲ ਲਿਆ ਸੀਗਾ। ਇੱਥੇ ਆਪਾਂ ਹੁਣ ਇੱਕ ਚੌਪਰ ਲੈ ਲਿਆ, ਕ੍ਰਸ਼ ਕਰਾਂਗੇ ਇਹਦੇ ਵਿੱਚ ਆਪਾਂ ਜਿੰਜਰ ਗਾਰਲਿਕ ਨੂੰ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਲਈਆਂ ਨੇ, ਗਾਰਲਿਕ ਵੀ ਪਾ ਲਿਆ ਤੇ ਜਿੰਜਰ ਵੀ ਪਾ ਲਿਆ। ਆਪਾਂ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਹੈਗਾ, ਆਪਣਾ ਸਾਰਾ ਸਮਾਨ ਸੁੱਕਾ ਹੋਣਾ ਚਾਹੀਦਾ, ਕਿਉਂਕਿ ਪਾਣੀ ਜੇ ਇਹਦੇ ਵਿੱਚ ਰਹੂਗਾ ਤਾਂ ਫਿਰ ਇਹ ਆਪਣਾ ਜਿਹੜਾ ਪੇਸਟ ਹੈ ਇਹ ਜਲਦੀ ਖਰਾਬ ਹੋ ਜੂਗੀ। ਇਹਨੂੰ ਆਪਾਂ ਇਸ ਕਰਕੇ ਬਿਲਕੁਲ ਹੀ ਸੁੱਕਾ ਰੱਖਣਾ। ਇਹਨੂੰ ਆਪਾਂ ਕ੍ਰਸ਼ ਕਰਨਾ, ਇਹਦੀ ਆਪਾਂ ਫਾਈਨ ਪੇਸਟ ਨਹੀਂ ਬਣਾਉਣੀ ਹੈਗੀ। ਆਪਾਂ ਇਹਨੂੰ ਇੱਕ ਹਫ਼ਤੇ ਵਾਸਤੇ ਬਣਾ ਰਹੇ ਹਾਂ। ਨਾ ਹੀ ਆਪਾਂ ਇਹਦੇ ਵਿੱਚ ਨਮਕ ਦਾ ਯੂਜ਼ ਕਰਾਂਗੇ ਔਰ ਨਾ ਹੀ ਆਪਾਂ ਇਹਦੇ ਵਿੱਚ ਤੇਲ ਦਾ ਯੂਜ਼ ਕਰਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਵੀ ਪ੍ਰੀਜ਼ਰਵੇਟਿਵ ਵਗੈਰਾ ਨਹੀਂ ਪਾਵਾਂਗੇ। ਆਪਾਂ ਇਹਨੂੰ ਇਸ ਤਰ੍ਹਾਂ ਹੀ ਕ੍ਰਸ਼ ਕਰਕੇ ਰੱਖਣਾ, ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਆਪਾਂ ਇਹਨੂੰ ਰੱਖਾਂਗੇ। ਜੇਕਰ ਤੁਸੀਂ ਇਹਨੂੰ ਲੰਬੇ ਟਾਈਮ ਤੱਕ ਸੇਵ ਕਰਕੇ ਰੱਖਣਾ ਚਾਹੁੰਦੇ ਹੋ ਫਰਿੱਜ ਦੇ ਵਿੱਚ, ਫਿਰ ਤੁਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਲਿਓ, ਇੱਕ ਕੜਛੀ ਤੇਲ ਦੀ ਪਾ ਲਿਓ। ਤੇਲ ਇਹਦੇ ਵਿੱਚ ਤੁਸੀਂ ਕੋਈ ਵੀ ਪਾ ਸਕਦੇ ਹੋ, ਵੈਜੀਟੇਬਲ ਆਇਲ ਵੀ ਪਾ ਸਕਦੇ ਹੋ, ਸਰੋਂ ਦਾ ਤੇਲ ਵੀ ਪਾ ਸਕਦੇ ਹੋ, ਪਰ ਸਰੋਂ ਦੇ ਤੇਲ ਨੂੰ ਤੁਸੀਂ ਕੜਕਾ ਕੇ ਪਾਇਓ, ਕੱਚਾ ਤੇਲ ਨਾ ਪਾਇਓ। ਤੇ ਇਹਦੇ ਵਿੱਚ ਤੁਸੀਂ ਸਿਰਕਾ ਵੀ ਪਾ ਸਕਦੇ ਹੋ, ਇੱਕ ਇੱਕ ਡੇਢ ਕੜਛੀ ਸਿਰਕੇ ਦੀ ਪਾ ਲਿਓ, ਫਿਰ ਉਹਦੇ ਨਾਲ ਤੁਹਾਡਾ ਇਹ ਇੱਕ ਮਹੀਨੇ ਤੱਕ ਚੱਲ ਜੂਗਾ। ਪਰ ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਪਾਉਣਾ, ਕਿਉਂਕਿ ਆਪਾਂ ਇੱਕ ਹਫ਼ਤੇ ਵਾਸਤੇ ਹੀ ਬਣਾ ਰਹੇ ਹਾਂ। ਇੱਕ ਹਫ਼ਤੇ ਤੋਂ ਬਾਅਦ ਫਿਰ ਆਪਾਂ ਦੁਬਾਰਾ ਬਣਾ ਲਵਾਂਗੇ। ਜਿਹੜੀ ਆਪਾਂ ਜ਼ਿਆਦਾ ਬਰੀਕ ਪੇਸਟ ਬਣਾਉਂਦੇ ਹੁੰਨੇ ਆ, ਫਿਰ ਇੱਕ ਤਾਂ ਉਹ ਪਤੀਲੇ ਦੇ ਨੀਚੇ ਚਿਪਕ ਜਾਂਦੀ ਹੈ ਜਦੋਂ ਆਪਾਂ ਤੜਕਾ ਲਗਾਉਂਦੇ ਆ, ਦੂਸਰਾ ਉਹਦਾ ਟੇਸਟ ਉਹ ਨਹੀਂ ਬਣਦਾ ਹੈਗਾ ਜਿਹੜਾ ਜਿੱਦਾਂ ਆਪਾਂ ਇਹ ਕ੍ਰਸ਼ ਕਰਕੇ ਤੜਕਾ ਲਾਉਂਦੇ ਆ ਨਾ, ਇਹਦਾ ਸਬਜ਼ੀ ਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ। ਉਸ ਹਿਸਾਬ ਨਾਲ ਯੂਜ਼ ਹੁੰਦੀ ਹੈ ਜਿਵੇਂ ਆਪਾਂ ਜ਼ਿਆਦਾ ਬਰੀਕ ਕੱਟ ਕੇ ਯੂਜ਼ ਕਰਦੇ ਆ। ਜਦੋਂ ਆਪਾਂ ਬਰੀਕ ਕੱਟ ਕੇ ਅਦਰਕ ਲਸਣ ਦਾ ਤੜਕਾ ਲਾਉਂਦੇ ਆ ਤਾਂ ਉਹਦਾ ਟੇਸਟ ਬਹੁਤ ਹੀ ਜ਼ਿਆਦਾ ਆਉਂਦਾ। ਤੇ ਜਿਹੜੀ ਅਦਰਕ ਲਸਣ ਦਾ ਆਪਣਾ ਕ੍ਰਸ਼ ਕੀਤਾ ਉਹ ਆਪਣਾ ਤਿਆਰ ਹੋ ਚੁੱਕਿਆ। ਹੁਣ ਇਹਨੂੰ ਆਪਾਂ ਸਾਫ਼ ਸੁਥਰੇ ਸ਼ੀਸ਼ੇ ਦੇ ਕੰਟੇਨਰ ਦੇ ਵਿੱਚ ਪਾ ਲਿਆ। ਕੰਟੇਨਰ ਤੁਹਾਡਾ ਸਾਫ਼ ਹੋਣਾ ਚਾਹੀਦਾ ਤੇ ਸੁੱਕਾ ਹੋਣਾ ਚਾਹੀਦਾ। ਜੇਕਰ ਤੁਹਾਨੂੰ ਮੇਰੀ ਅਦਰਕ ਲਸਣ ਤੇ ਹਰੀ ਮਿਰਚ ਦੀ ਪੇਸਟ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਕਰਸ਼ਡ ਆਪਣਾ ਤਿਆਰ ਹੋ ਗਿਆ, ਆਪਾਂ ਇਹਨੂੰ ਸ਼ੀਸ਼ੇ ਦੇ ਡੱਬੇ ਦੇ ਵਿੱਚ ਕੱਢ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਢੱਕਣ ਲਾ ਕੇ ਚੰਗੀ ਤਰ੍ਹਾਂ ਫਰਿੱਜ ਦੇ ਵਿੱਚ ਰੱਖ ਦੇਵਾਂਗੇ ਤੇ ਇੱਕ ਹਫ਼ਤੇ ਤੱਕ ਇਹਨੂੰ ਕੁਝ ਵੀ ਨਹੀਂ ਹੁੰਦਾ ਹੈਗਾ। ਜਿੰਨੀ ਆਪਾਂ ਨੂੰ ਜ਼ਰੂਰਤ ਆ ਓਨੀ ਆਪਾਂ ਕੱਢ ਕੇ ਯੂਜ਼ ਕਰ ਲਵਾਂਗੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।